ਦੇਸ਼ ਦੁਨੀਆ ਦੇ ਰਾਜਨੀਤਿਕ, ਸਮਾਜਿਕ ਤੇ ਮਨੋਰੰਜਨ ਜਗਤ ਦੇ ਨਾਲ ਜੁੜਨ ਲਈ ਸਾਡੇ ਚੈਨਲ Gal Punjab Di ਟੀਵੀ ਨੂੰ Subscribe ਕਰੋ ਤੇ ਸਭ ਤੋਂ ਪਹਿਲਾਂ ਨੋਟੀਫਿਕੇਸ਼ਨਸ ਪਾਉਣ ਲਈ ਬੈਲ ਆਈਕਨ ਪ੍ਰੈਸ ਕਰੋ।
Online title award.
Gal Punjab Di T V ਦੇਖ ਰਹੇ ਦਰਸ਼ਕਾਂ ਨੂੰ ਪ੍ਰਵੀਨ ਕੋਮਲ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਕਿਸਾਨ ਅਤੇ ਕਾਲਾ ਕਾਨੂੰਨ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿਸਾਨਾਂ ਵੱਲੋਂ ਵਿੱਢੇ ਗਏ ਸੰਘਰਸ਼ ਦੀ, ਜਿਸ ਦੇ ਵਿੱਚ ਸਾਡੇ ਕਿਸਾਨ ਭਰਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਤਾਇਨਾਤ ਨੇ, ਬੈਠੇ ਨੇ ਤੇ ਸਰਕਾਰ ਦੇ ਨਾਲ ਗੱਲਾਂ ਬਾਤਾਂ ਵੀ ਚੱਲ ਰਹੀਆਂ ਨੇ। ਸਰਕਾਰ ਜਿਹੜੀ ਹੈ ਤਾਰੀਖ ਦਰ ਤਾਰੀਖ ਦਿੰਦੇ ਹੋਏ ਕਿਸਾਨਾਂ ਦੇ ਸੰਘਰਸ਼ ਨੂੰ ਜਾਣਬੁੱਝ ਕੇ ਲਟਕਾ ਰਹੀ ਹੈ। ਇਸ ਸੰਬੰਧ ਵਿੱਚ ਜ਼ਿਕਰ ਕਰਾਂਗੇ ਅਸੀਂ ਕਿ ਸਰਕਾਰ ਦੀ ਕੀ ਮਨਸ਼ਾ ਹੈ ਤੇ ਕਿਸਾਨ ਕੀ ਚਾਹੁੰਦੇ ਨੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜੋਗਿੰਦਰ ਸਿੰਘ ਉਗਰਾਹਾਂ ਦਾ ਕਹਿਣਾ ਹੈ ਕਿ ਸਰਕਾਰ ਘੋਲ ਦੇ ਦਬਾਅ ਹੇਠ ਹੈ, ਕਿਉਂਕਿ ਘੋਲ ਬਹੁਤ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਹੈ। ਉਹ ਕਹਿੰਦੇ ਨੇ ਕਿ ਸ਼ਾਂਤਮਈ ਹੋਣ ਕਰਕੇ ਇਸ ਨੂੰ ਸਮਰਥਨ ਕਾਫੀ ਮਿਲ ਰਿਹਾ ਹੈ। ਹਰਿਆਣਾ, ਪੰਜਾਬ, ਯੂਪੀ, ਰਾਜਸਥਾਨ, ਕਰਨਾਟਕ, ਮਹਾਰਾਸ਼ਟਰ ਆਦਿ ਦੇ ਕਿਸਾਨ ਜੁੜ ਰਹੇ ਹਨ ਤੇ ਅੰਦੋਲਨ ਵੱਧ ਰਿਹਾ ਹੈ। ਪਰ ਦਬਾਅ ਦੇ ਬਾਵਜੂਦ ਵੀ ਸਰਕਾਰ ਆਪਣੀ ਜਿੱਦ ਤੇ ਅੜੀ ਹੋਈ ਹੈ ਕਿ ਇਹ ਕਾਨੂੰਨ ਰੱਦ ਨਹੀਂ ਹੋਣੇ, ਇਹਦੇ ਵਿੱਚ ਸੋਧਾਂ ਜਿੰਨੀਆਂ ਮਰਜ਼ੀ ਕਰਵਾ ਲਓ। ਕਿਸਾਨ ਆਗੂ ਦਾ ਕਹਿਣਾ ਹੈ ਕਿ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਵੱਡੀ ਗਿਣਤੀ ਵਿੱਚ ਕਿਸਾਨ ਇਹ ਆ ਕੇ ਕਹਿ ਰਹੇ ਨੇ ਕਿ ਕਾਨੂੰਨ ਬਹੁਤ ਵਧੀਆ ਹੈ। ਇੱਥੇ ਸਾਡਾ ਸਰਕਾਰ ਨੂੰ ਸਵਾਲ ਇਹ ਹੈ ਕਿ ਜੇਕਰ ਸਰਕਾਰ ਕਾਨੂੰਨਾਂ ਵਿੱਚ ਸੋਧ ਕਰਦੀ ਹੈ ਤਾਂ ਉਹ ਵੱਡੀ ਗਿਣਤੀ ਨੂੰ ਫਿਰ ਇਤਰਾਜ਼ ਨਹੀਂ ਹੋਵੇਗਾ। ਕਿਸਾਨ ਆਗੂ ਇਹ ਵੀ ਆਖਦੇ ਨੇ ਕਿ ਅੰਦੋਲਨ ਨੂੰ ਕਦੇ ਖਾਲਿਸਤਾਨ ਦਾ ਰੰਗ ਦੇ ਦੇਣਾ, ਕਦੇ ਨਕਸਲਵਾਦੀ, ਕਦੇ ਖੱਬੇ ਪੱਖੀਆਂ ਦਾ ਕਹਿਣਾ ਤੇ ਕਦੇ ਪਾਕਿਸਤਾਨ ਸਮਰਥਨ ਦੀ ਗੱਲ ਕਰਨਾ, ਇਸ ਨਾਲ ਵੀ ਭਾਜਪਾ ਦੇ ਅਕਸ ਤੇ ਹੀ ਸਵਾਲ ਉੱਠਦੇ ਹਨ, ਕਿਉਂਕਿ ਭਾਜਪਾ ਨੇ ਹੁਣ ਤੱਕ ਜਦੋਂ ਵੀ ਕਿਸੇ ਤੇ ਜ਼ੁਲਮ ਕੀਤਾ ਤਾਂ ਉਹ ਧਰਮ ਜਾਂ ਜਾਤ ਦੇ ਨਾਂ ਤੇ ਕੀਤਾ। ਉਹ ਜਾਤਾਂ ਅਤੇ ਧਰਮਾਂ ਦੇ ਨਾਮ ਤੇ ਇਸ ਘੋਲ ਨੂੰ ਫਸਾਉਣਾ ਚਾਹੁੰਦੇ ਨੇ, ਇਹ ਕਿਸਾਨਾਂ ਦਾ ਕਹਿਣਾ ਹੈ। ਕਿਸਾਨ ਇਹ ਵੀ ਕਹਿੰਦੇ ਨੇ ਕਿ ਸਰਕਾਰ ਮੀਟਿੰਗਾਂ ਨਹੀਂ ਕਰ ਰਹੀ, ਉਹ ਤਾਂ ਚਾਹੁੰਦੀ ਹੈ ਕਿ ਕਿਸਾਨ ਮੀਟਿੰਗਾਂ ਦਾ ਬਾਈਕਾਟ ਕਰ ਦੇਣ ਤਾਂ ਜੋ ਲੋਕ ਕਹਿਣ ਕਿ ਸਰਕਾਰ ਤਾਂ ਕਿਸਾਨਾਂ ਨੂੰ ਮੀਟਿੰਗਾਂ ਲਈ ਸੱਦ ਰਹੀ ਹੈ, ਪਰ ਕਿਸਾਨਾਂ ਦੀ ਆਕੜ ਹੈ ਕਿ ਜਾ ਨਹੀਂ ਰਹੇ। ਸਾਨੂੰ ਉਹਨਾਂ ਦੀ ਇਹ ਗੱਲ ਹੈ ਜਿਹੜੀ ਉਹ ਸਮਝ ਨਹੀਂ ਆ ਰਹੀ।
ਕਿਸਾਨਾਂ ਦਾ ਇਹ ਵੀ ਕਹਿਣਾ ਕਿ ਸਰਕਾਰ ਮੀਟਿੰਗਾਂ ਕਰੀ ਜਾਊ, ਅਸੀਂ ਜਾਈ ਜਾਵਾਂਗੇ, ਆਪਣੀ ਰਣਨੀਤੀ ਤਿਆਰ ਵੀ ਕਰੀ ਜਾਂਦੇ ਹਾਂ ਤੇ ਸਾਨੂੰ ਲੋਕਾਂ ਦਾ ਸਮਰਥਨ ਮਿਲੀ ਜਾਂਦਾ ਹੈ, ਪਰ ਅਸੀਂ ਜਿੱਤ ਕੇ ਜਾਵਾਂਗੇ, ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ। ਇਹ ਉਗਰਾਹਾਂ ਦਾ ਕਹਿਣਾ ਹੈ ਕਿ ਸਾਡਾ ਤਾਂ ਇਤਿਹਾਸ ਹੈ, ਦਸ ਗੁਰੂਆਂ ਨੇ ਕੀ ਕੀਤਾ, ਕੋਈ ਤੱਤੀ ਤਵੀ ਤੇ ਚਾੜਤਾ, ਕਿਸੇ ਦਾ ਸਿਰ ਕਲਮ ਕਰਤਾ, ਇਹੀ ਸਭ ਹੋਇਆ ਪਹਿਲਾਂ, ਸਦੀਆਂ ਇਦਾਂ ਹੀ ਚੱਲਿਆ ਹੈ। ਇਹ ਤਾਂ ਮਹੀਨੇ ਹਨ, ਇਹ ਅੰਦੋਲਨ ਸਦੀਆਂ ਚੱਲੇਗਾ। ਇਹ ਕਹਿਣਾ ਹੈ ਕਿਸਾਨ ਯੂਨੀਅਨ ਦਾ। ਛੱਬੀ ਜਨਵਰੀ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਟਰੈਕਟਰ ਮਾਰਚ ਕਿਸਾਨ ਕੱਢ ਰਹੇ ਨੇ ਤੇ ਉਹਦੀ ਪੂਰੀ ਜਿਹੜੀ ਰਣਨੀਤੀ ਆ ਉਹ ਮੀਟਿੰਗਾਂ ਕਰਕੇ ਤੈਅ ਵੀ ਕਰ ਰਹੇ ਨੇ। ਅੱਜ ਦੀ ਜਿਹੜੀ ਅੱਠ ਤਰੀਕ ਦੀ ਅੱਜ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਸੀ, ਉਹ ਵੀ ਬਿਲਕੁਲ ਬਿਨਾਂ ਕਿਸੇ ਨਤੀਜੇ ਤੋਂ ਪਾਣੀ 'ਚ ਮਧਾਣੀ ਪਾਉਣ ਦੇ ਵਾਂਗ ਫੇਲ ਹੋ ਗਈ ਹੈ। ਉਹਦਾ ਕੋਈ ਰਿਜ਼ਲਟ, ਕੋਈ ਨਤੀਜਾ ਨਹੀਂ ਨਿਕਲਿਆ। ਇਹ ਅਸੀਂ ਪਹਿਲਾਂ ਵੀ ਕਹਿ ਦਿੱਤਾ ਸੀ ਸਾਡੇ ਦਰਸ਼ਕਾਂ ਨੂੰ ਕਿ ਅੱਜ ਦੀ ਮੀਟਿੰਗ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲੇਗਾ, ਕਿਉਂਕਿ ਸਰਕਾਰ ਇੱਕ ਕਿਸਾਨਾਂ ਨੂੰ ਲੋਲੀਪਾਪ ਦੇਣਾ ਚਾਹੁੰਦੀ ਹੈ, ਪਰ ਕਿਸਾਨ ਨੇ ਜਿਹੜੇ ਉਹ ਸਰਕਾਰ ਦੀ ਨੀਤੀ ਨੂੰ ਵੀ ਪੂਰੀ ਤਰ੍ਹਾਂ ਸਮਝਦੇ ਨੇ। ਉਧਰ ਦਿੱਲੀ ਦੇ ਵੱਖ-ਵੱਖ ਬਾਰਡਰਾਂ ਤੇ ਬੈਠੇ ਕਿਸਾਨਾਂ ਦੇ ਖਿਲਾਫ ਇੱਕ ਪਟੀਸ਼ਨ ਪਾਈ ਗਈ ਹੈ ਤੇ ਉਸ ਦੇ ਉੱਪਰ ਸੁਪਰੀਮ ਕੋਰਟ ਗਿਆਰਾਂ ਤਰੀਕ ਨੂੰ ਸੁਣਵਾਈ ਕਰੇਗਾ। ਪਟੀਸ਼ਨ ਕਰਨ ਵਾਲੇ ਰਿਸ਼ਭ ਕੁਮਾਰ ਨੇ ਕਿਹਾ ਹੈ ਕਿ ਬਾਰਡਰਾਂ ਉੱਪਰ ਕਿਸਾਨਾਂ ਵੱਲੋਂ ਰੋਕੀਆਂ ਗਈਆਂ ਸੜਕਾਂ ਕਾਰਨ ਆਉਣ ਜਾਣ ਵਾਲਿਆਂ ਨੂੰ ਦਿੱਕਤ ਪੇਸ਼ ਆਉਂਦੀ ਹੈ, ਜਿਸ ਦੇ ਮੱਦੇਨਜ਼ਰ ਸੁਪਰੀਮ ਕੋਰਟ ਤੁਰੰਤ ਪ੍ਰਦਰਸ਼ਨਕਾਰੀ ਕਿਸਾਨਾਂ ਨੂੰ ਉੱਥੋਂ ਹਟਾਵੇ। ਪਟੀਸ਼ਨ ਦਾ ਜਿਹੜਾ ਮਕਸਦ ਹੈ ਉਹ ਉਹਦੇ ਬਾਰੇ ਹਾਲੇ ਅਸੀਂ ਚਰਚਾ ਨਹੀਂ ਕਰਾਂਗੇ, ਕਿਉਂਕਿ ਮਾਮਲਾ ਕੋਰਟ ਦੇ ਵਿੱਚ ਹੈ। ਤੇ ਪਟੀਸ਼ਨਰ ਦਾ ਜਿਹੜਾ ਤਰਕ ਹੈ ਉਹ ਇਹ ਹੈ ਕਿ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹ ਸੁਪਰੀਮ ਕੋਰਟ ਦੇ ਸ਼ਾਹੀਨ ਬਾਗ ਦੇ ਕੇਸ ਬਾਰੇ ਫੈਸਲੇ ਦੀ ਉਲੰਘਣਾ ਹੈ। ਪਟੀਸ਼ਨ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਲੋਕਾਂ ਦੇ ਇਸ ਇਕੱਠ ਤੋਂ ਕੋਵਿਡ ਉੱਨੀ ਮਹਾਮਾਰੀ ਦੇ ਫੈਲਣ ਦਾ ਵੀ ਡਰ ਬਣਿਆ ਹੋਇਆ ਹੈ। ਪਟੀਸ਼ਨ ਕਰਨ ਵਾਲੇ ਨੇ ਐਫੀਡੇਵਿਟ ਦਿੱਤਾ ਹੈ ਤੇ ਉਹਦੇ ਵਿੱਚ ਕਿਹਾ ਹੈ ਕਿ ਕਿਸਾਨਾਂ ਦੇ ਧਰਨੇ ਨੂੰ ਇੱਕ ਵੀ ਦਿਨ ਹੋਰ ਜਾਰੀ ਨਹੀਂ ਰਹਿਣ ਦਿੱਤਾ ਜਾਣਾ ਚਾਹੀਦਾ, ਕਿਉਂਕਿ ਇਹਦੇ ਨਾਲ ਅਰਥਚਾਰੇ ਨੂੰ ਰੋਜ਼ਾਨਾ ਪੈਂਤੀ ਸੌ ਕਰੋੜ ਰੁਪਏ ਦਾ ਨੁਕਸਾਨ ਹੋ ਰਿਹਾ ਹੈ ਅਤੇ ਇੱਕ ਕੌਮੀ ਅਖਬਾਰ ਦੀ ਚੌਵੀ ਦਸੰਬਰ ਦੀ ਰਿਪੋਰਟ ਮੁਤਾਬਕ ਕੱਚੇ ਮਾਲ ਦੀਆਂ ਕੀਮਤਾਂ ਦੇ ਵਿੱਚ ਤੀਹ ਫੀਸਦੀ ਦਾ ਵਾਧਾ ਹੋ ਚੁੱਕਿਆ ਹੈ।
Gal Punjab Di ਟੀਵੀ ਦੇ ਹਰ ਲੇਟੈਸਟ ਪ੍ਰੋਗਰਾਮ ਨੂੰ ਇੰਜੋਏ ਕਰਨ ਦੇ ਲਈ ਤੁਸੀਂ ਸਾਡੀ ਵੈਬ ਟੀਵੀ ਦੀ ਐਪ ਡਾਊਨਲੋਡ ਕਰ ਸਕਦੇ ਹੋ ਜੀ, ਪਲੇ ਸਟੋਰ ਤੇ ਜਾ ਕੇ ਤੇ ਐਪ ਸਟੋਰ ਤੇ ਜਾ ਕੇ, ਤੇ YouTube ਤੇ ਵੀ ਜਨਾਬ Subscribe ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ ਤਾਂ ਕਿ Gal Punjab Di ਟੀਵੀ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।
ਹਲਫਨਾਮੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਸ ਨਾਲ ਦੇਸ਼ ਦੀ ਆਰਥਿਕਤਾ ਨੂੰ ਹੋਰ ਢਾਹ ਲੱਗੇਗੀ। ਪਟੀਸ਼ਨ ਜਿਹੜਾ ਕਰਨ ਵਾਲਾ ਹੈ ਉਸਨੇ ਕਿਹਾ ਹੈ ਕਿ ਧਰਨੇ ਦੀ ਵਜ੍ਹਾ ਨਾਲ ਲੱਗ ਰਹੇ ਜਾਮ ਕਾਰਨ ਆਮ ਸ਼ਹਿਰੀਆਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਹੜੇ ਕਿ ਦਿੱਲੀ ਵਿੱਚ ਆਪਣੇ ਕੰਮ ਦੀਆਂ ਥਾਵਾਂ ਤੇ ਰੋਜੀ ਰੋਟੀ ਕਮਾਉਣ ਲਈ ਨਹੀਂ ਪਹੁੰਚ ਪਾ ਰਹੇ।
ਸੋ ਦੋਸਤੋ, ਜੇ ਅਰਥਚਾਰੇ ਨੂੰ ਪਟੀਸ਼ਨਕਰਤਾ ਦੇ ਕਹਿਣ ਦੇ ਉੱਤੇ ਗੌਰ ਕਰੀਏ ਪੈਂਤੀ ਸੌ ਕਰੋੜ ਰੁਪਏ ਦਾ ਰੋਜ਼ਾਨਾ ਨੁਕਸਾਨ ਹੋ ਰਿਹਾ, ਤਾਂ ਫਿਰ ਕਿਹੜੀ ਸਿਆਣੀ ਸਰਕਾਰ ਹੋਵੇਗੀ? ਮੈਨੂੰ ਤਾਂ ਸਰਕਾਰ ਦੀ ਜਿਹੜੀ ਅਕਲ ਦੇ ਉੱਤੇ ਬੜੀ, ਸਮਝ ਦੇ ਉੱਤੇ ਬੜੀ ਹੈਰਾਨੀ ਹੋ ਰਹੀ ਹੈ ਕਿ ਇੰਨਾ ਰੋਜ਼ ਦਾ ਨੁਕਸਾਨ ਹੋ ਰਿਹਾ ਹੈ ਤੇ ਤੁਸੀਂ ਆਪਣੀ ਜਿੱਦ ਤੇ ਅੜੇ ਹੋਏ ਹੋ। ਤੁਸੀਂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਫਾਇਦਾ ਦੇਣ ਦੇ ਲਈ ਅਸੀਂ ਇਹ ਕਾਨੂੰਨ ਬਣਾਏ ਨੇ, ਤਾਂ ਜਦੋਂ ਫਾਇਦਾ ਜਿਨ੍ਹਾਂ ਨੇ ਲੈਣਾ ਹੈ ਉਹੀ ਨਹੀਂ ਚਾਹੁੰਦੇ ਕਿ ਸਾਡਾ ਫਾਇਦਾ ਹੋਵੇ, ਤੇ ਤੁਸੀਂ ਧੱਕੇ ਨਾਲ ਫਾਇਦਾ ਕਰਨਾ, ਇਹ ਸਮਝ ਤੋਂ ਬਾਹਰ ਹੈ। ਜੇ ਤੁਸੀਂ ਕੋਈ ਧੱਕੇ ਨਾਲ ਇਸ ਤਰ੍ਹਾਂ ਦੀ ਗੱਲ ਕਰਨਾ ਚਾਹੁੰਦੇ ਹੋ, ਇੱਕ ਧਿਰ ਕਹਿ ਰਹੀ ਹੈ ਕਿ ਸਾਨੂੰ ਇਹਨਾਂ ਦਾ ਕੋਈ ਲਾਭ ਨਹੀਂ, ਸਾਨੂੰ ਨੁਕਸਾਨ ਹੋਣਾ, ਤੇ ਤੁਸੀਂ ਫਿਰ ਜਿੱਦ ਦੇ ਵਿੱਚ ਕਿ ਅਸੀਂ ਤਾਂ ਇਹ ਕਾਨੂੰਨ ਰੱਦ ਨਹੀਂ ਕਰਨੇ, ਇਹੀ ਕਾਨੂੰਨ ਲਾਗੂ ਰਹਿਣਗੇ, ਸੁਧਾਰ ਥੋੜ੍ਹਾ ਬਹੁਤ ਕਰਨਾ ਕਰ ਲਓ, ਇਹਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਤੀਜੀ ਧਿਰ ਨੂੰ ਵੀ ਫਾਇਦਾ ਪਹੁੰਚਾਉਣਾ ਚਾਹੁੰਦੇ ਹੋ। ਇਹ ਜਿਹੜੇ ਸਵਾਲ ਨੇ, ਇਹ ਇਸ ਸਰਕਾਰ ਦੀ ਜਿਹੜੀ ਮਨਸ਼ਾ ਹੈ ਇਹਦੇ ਉੱਤੇ ਬੜੇ ਸਵਾਲ ਚੁੱਕਦੇ ਨੇ ਲੋਕ। ਇਹ ਰੋਜ਼ ਦੀ ਜਿਹੜੀ ਹਰ ਤਾਰੀਖ ਜਿਹੜੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ ਉਸ ਦੇ ਉੱਤੇ ਨਜ਼ਰ ਵੀ ਰੱਖਦੇ ਨੇ। ਲੋਕਾਂ ਨੂੰ ਉਮੀਦ ਹੁੰਦੀ ਹੈ, ਆਸ ਹੁੰਦੀ ਹੈ ਕਿ ਇਹ ਜਿਹੜਾ ਕੱਚਾ ਕੋਹੜ ਹੈ ਇਹ ਕਦੋਂ ਖਤਮ ਹੋਵੇ, ਛੇਤੀ ਖਤਮ ਹੋਵੇ, ਪਰ ਸਰਕਾਰ ਇਹਨੂੰ ਖਤਮ ਕਰਨ ਦੇ ਰੌ ਵਿੱਚ ਨਹੀਂ ਜਾਪਦੀ। ਇਸ ਦਾ ਨੁਕਸਾਨ ਆਮ ਜਨਤਾ ਨੂੰ ਤਾਂ ਹੋ ਹੀ ਰਿਹਾ ਤੇ ਇਸ ਦਾ ਨੁਕਸਾਨ ਸਰਕਾਰ ਨੂੰ ਵੀ ਔਰ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਉਸ ਵੇਲੇ ਭੁਗਤਣਾ ਪਵੇਗਾ ਜਦੋਂ ਲੋਕਾਂ ਦੇ ਰੂਬਰੂ ਇਲੈਕਸ਼ਨ ਦੇ ਵਿੱਚ ਜਾਣਗੇ, ਜਦੋਂ ਅਗਲੀਆਂ ਚੋਣਾਂ ਹੋਣੀਆਂ ਨੇ, ਜਦੋਂ ਲੋਕਾਂ ਦੇ ਰੂਬਰੂ ਜਾਣਗੇ ਤੇ ਉਹਨਾਂ ਤੋਂ ਵੋਟਾਂ ਮੰਗਣਗੇ ਤੇ ਫਿਰ ਉਹਨਾਂ ਦਾ ਮੂੰਹ ਵੇਖਣ ਵਾਲਾ ਹੋਵੇਗਾ ਤੇ ਉਹਨਾਂ ਨੂੰ ਜਿਹੜੀਆਂ ਗੱਲਾਂ ਸੁਣਨੀਆਂ ਪੈਣਗੀਆਂ ਉਹ ਤਾਂ ਵੱਖਰੀਆਂ ਨੇ, ਤੇ ਜਦੋਂ ਵੋਟ ਦਾ ਰਿਜ਼ਲਟ, ਚੋਣਾਂ ਦਾ ਰਿਜ਼ਲਟ ਨਿਕਲੂਗਾ ਤੇ ਉਹ ਫਿਰ ਕੁਦਰਤੀ ਹੈ ਕਿ ਸਰਕਾਰ ਦੇ ਜਿਹੜੀ ਮੌਜੂਦਾ ਸਰਕਾਰ ਹੈ ਇਹਦੇ ਅਗੇਂਸਟ ਹੀ ਜਾਏਗਾ। ਇਸ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਜੇ ਕਿਸਾਨ ਚਾਹੁੰਦੇ ਨੇ ਕਿ ਇਹ ਕਾਨੂੰਨ ਰੱਦ ਹੋ ਜਾਣ ਤਾਂ ਰੱਦ ਕਰ ਦਿਓ, ਇਹਦੇ ਵਿੱਚ ਹਰਜ ਕੀ ਹੈ? ਉਸ ਤੋਂ ਬਾਅਦ ਕਿਸਾਨਾਂ ਨਾਲ ਬੈਠ ਕੇ, ਉਹਨਾਂ ਨਾਲ ਮੀਟਿੰਗ ਕਰਕੇ, ਉਹਨਾਂ ਦੀ ਸਹਿਮਤੀ ਦੇ ਨਾਲ ਜਿਹੜਾ ਕਾਨੂੰਨ ਬਣਾਉਣਾ ਬਣਾਓ। ਰੋਕਿਆ ਕਿਹਨੇ ਹੈ? ਬਹੁ ਗਿਣਤੀ ਤੁਹਾਡੇ ਕੋਲ ਹੈ, ਤੁਹਾਨੂੰ ਕਿਸੇ ਕਿਸਮ ਦਾ ਨਾ ਡਰ ਹੈ ਨਾ ਖਤਰਾ ਹੈ, ਨਾ ਤੁਹਾਨੂੰ ਸਰਕਾਰ ਡਿੱਗਣ ਦਾ ਖਤਰਾ ਹੈ। ਫਿਰ ਕਿਉਂ ਨਹੀਂ ਅਜਿਹਾ ਕੰਮ ਕਰਦੇ ਜਿਹਦੇ ਨਾਲ ਸੱਪ ਵੀ ਮਰ ਜੇ ਤੇ ਲਾਠੀ ਵੀ ਟੁੱਟ ਜੇ? ਸੋ ਦੋਸਤੋ, ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰੋ ਤੇ Gal Punjab Di ਟੀਵੀ ਨੂੰ YouTube ਦੇ ਉੱਤੇ ਦੋਸਤੋ Subscribe ਵੀ ਜ਼ਰੂਰ ਕਰੋ ਤੇ ਨਾਲ ਦੀ ਨਾਲ ਦੋਸਤੋ ਬੈਲ ਆਈਕਨ ਦਾ ਬਟਨ ਵੀ ਦੱਬੋ ਤੇ ਨਾਲ ਦੀ ਨਾਲ ਇਸ ਚੈਨਲ ਨੂੰ ਅੱਗੇ ਤੋਂ ਅੱਗੇ ਆਪਣੇ ਸੱਜਣਾ ਮਿੱਤਰਾਂ ਤੱਕ ਜ਼ਰੂਰ ਪਹੁੰਚਦਾ ਕਰੋ। ਬੈਲ ਆਈਕਨ ਦਾ ਬਟਨ ਦੱਬਣ ਦੇ ਨਾਲ ਤੁਹਾਨੂੰ ਦੋਸਤੋ ਨੋਟੀਫਿਕੇਸ਼ਨ ਅਤੇ ਅਪਡੇਟਸ ਵੀ ਮਿਲਦੇ ਰਹਿਣਗੇ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ Gal Punjab Di ਟੀਵੀ, ਗੱਲ ਸਾਡੀ ਤੇ ਸਾਡੀ ਸਾਰਿਆਂ ਦੀ।
Online Dialogue.
Gal Punjab Di T V ਦੇ ਹਰ ਲੇਟੈਸਟ ਪ੍ਰੋਗਰਾਮ ਨੂੰ ਇੰਜੋਏ ਕਰਨ ਦੇ ਲਈ ਤੁਸੀਂ ਸਾਡੀ ਵੈਬ ਟੀਵੀ ਦੀ ਐਪ ਡਾਊਨਲੋਡ ਕਰ ਸਕਦੇ ਹੋ ਜੀ, ਪਲੇ ਸਟੋਰ ਤੇ ਜਾ ਕੇ ਤੇ ਐਪ ਸਟੋਰ ਤੇ ਜਾ ਕੇ, ਤੇ YouTube ਤੇ ਵੀ ਜਨਾਬ Subscribe ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਿਓ ਤਾਂ ਕਿ Gal Punjab Di T V ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ।